ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਜੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਹੜਾ ਮੇਰਾ ਇਹ ਵਲੌਗ ਹੈ, ਕਾਫੀ ਚਿਰ ਬਾਅਦ ਆ ਰਿਹਾ ਹੈ, ਇਸ ਕਰਕੇ ਕਿਉਂਕਿ ਟਾਈਮ ਹੁਣ ਲੱਗਦਾ ਨਹੀਂ ਤੇ ਪੇਪਰ ਵੀ ਆ ਚੁੱਕੇ ਨੇ 50% ਦੇ, ਤੇ ਟਾਈਮ ਲੱਗਾ ਨਹੀਂ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਘਰ ਰੈਨੋਵੇਸ਼ਨ ਦਾ ਕੰਮ ਹੋ ਰਿਹਾ ਹੈ ਤੇ ਉਹ ਤੇ ਕਾਫੀ ਦਿਨਾਂ ਦਾ ਕੰਪਲੀਟ ਹੋ ਚੁੱਕਿਆ ਸੀ ਤੇ ਉਸ ਦੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਕਰ ਪਾਏ, ਉਸ ਕਰਕੇ ਸੌਰੀ। ਪਰ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਵੀ ਆਪਾਂ ਕੀ ਚੀਜ਼ ਬਣਾਈ ਹੈ, ਰਿਵੀਲ ਕਰਾਂਗੇ ਅੱਜ। ਤੇ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਵਧੀਆ ਲੱਗਾ, ਕਿਵੇਂ ਲੱਗੀ ਉਹ ਚੀਜ਼। ਆਓ ਜੀ, ਹੁਣ ਆਪਾਂ ਤੁਹਾਨੂੰ ਤੇ ਫਾਈਨਲੀ ਹੁਣ ਰਿਵੀਲ ਹੋਣ ਜਾ ਰਿਹਾ। ਇਹ ਹੈ ਜੀ ਸਾਡੀ ਅਲਮੀਰਾ ਜਿਹੜੀ ਆਪਾਂ ਬਣਾਈ ਹੈ। ਇਸ ਦੇ ਵਿੱਚ ਜੀ ਮੇਰੀਆਂ ਤੇ ਮੇਰੇ ਪਾਪਾ ਜੀ ਦੀਆਂ ਕੁਝ ਪੱਗਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਆਹ ਪੱਗਾਂ ਨੇ ਤੇ ਇੱਥੇ ਮੈਂ ਕੁਝ ਪਰਨੇ ਰੱਖੇ ਹੋਏ ਨੇ ਆਪਣੇ, ਪਰਨੇ, ਸਰੋਪੇ। ਆਹ ਦੇਖੋ, ਉੱਤੇ ਵੀ ਕਾਫੀ ਸਪੇਸ ਹੈ ਅੱਗੇ, ਥੋੜੀਆਂ ਬਹੁਤੀਆਂ ਪੱਗਾਂ ਹੋਰ ਮੈਂ ਲਿਆਉਂਗਾ, ਉਹ ਵੀ ਐਡ ਕਰ ਦਾਂਗੇ ਵਿੱਚ। ਤੇ ਨੀਚੇ ਜੀ ਮੰਮਾ ਨੇ ਕੁਝ ਰੈਨੋਵੇਸ਼ਨ ਦਾ ਸਮਾਨ ਹੀ ਰੱਖਿਆ ਹੋਇਆ ਹੈ। ਆਹ ਮੰਮਾ ਨੇ ਤੇ ਆਨਲਾਈਨ ਮੰਗਾਏ ਸੀ, ਆਹ ਪਹਿਲਾਂ ਦੇ ਹੈਗੇ ਸੀ ਘਰ ਤੇ ਆਹ ਚੀਜ਼ਾਂ ਆਨਲਾਈਨ ਮੰਗਾਈਆਂ ਸੀ। ਤੇ ਇੱਥੇ ਵੀ ਆਪਾਂ ਕੁਝ ਸਮਾਨ ਰੱਖਿਆ ਹੋਇਆ ਹੈ, ਫਿਫਟੀਆਂ ਵਗੈਰਾ। ਉਸ ਤੋਂ ਬਾਅਦ ਜੀ ਉੱਪਰ ਵੀ ਆਪਾਂ ਇੱਕ ਖਾਨਾ ਬਣਾਇਆ ਹੋਇਆ ਜਿਸ ਵਿੱਚ ਕਿ ਸਾਡੇ ਸਰਦੀਆਂ ਦੇ ਕੱਪੜੇ ਆ। ਉਸ ਤੋਂ ਬਾਅਦ ਨੀਚੇ ਵੀ ਖਾਨਾ ਹੈ, ਫਿਲਹਾਲ ਵਾਸਤੇ ਤੇ ਖਾਲੀ ਹੈ, ਇਹਦੇ ਵਿੱਚ ਵੀ ਕੋਈ ਨਹੀਂ, ਐਡ ਕਰਾਂਗੇ ਕੋਈ ਸਮਾਨ। ਉਸ ਤੋਂ ਬਾਅਦ ਜੀ ਮੇਨ ਚੀਜ਼ ਸਾਡੀ ਸਵਿਚ ਔਨ, ਇੱਥੋਂ ਵੀ ਕਰਦੇ ਹਾਂ ਜੀ ਸਵਿਚ ਔਨ। ਹੁਣ ਆ ਜੀ ਸਾਡੀ ਮੇਨ ਚੀਜ਼, ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਵਿੱਚ। ਤੇ ਪਹਿਲਾਂ ਤੇ ਆਪਾਂ ਸੋਚਿਆ ਸੀ ਕਿ ਇੱਥੇ ਡਰੈਸਿੰਗ ਰੂਮ ਵੀ ਬਣਾਵਾਂਗੇ, ਤੇ ਇੱਕ ਟਾਈਪ ਦਾ ਇਹ ਡਰੈਸਿੰਗ ਰੂਮ ਹੀ ਹੈ। ਤੇ ਐਟ the sense ਤੇ ਆਪਾਂ ਹੋਰ ਵੀ ਕੁਝ ਵਧੀਆ ਚੀਜ਼ ਬਣਾਤੀ। ਤੇ ਆਹ ਜਿਹੜਾ ਤੁਸੀਂ ਦੇਖ ਸਕਦੇ ਹੋ ਸਰਕਲ, ਸੈਮੀ ਸਰਕਲ ਸ਼ੇਪ 'ਚ ਸ਼ੀਸ਼ਾ, ਇਹ ਨਾ ਕਾਫੀ ਟ੍ਰੈਂਡ ਵਿੱਚ ਚੱਲ ਰਿਹਾ ਸੀ। ਫਿਰ ਆਪਾਂ ਸੋਚਿਆ ਆਪਾਂ ਵੀ ਟਰਾਈ ਕਰਕੇ ਦੇਖਦੇ ਹਾਂ। ਮੰਮਾ ਜੀ ਨੂੰ ਕਿਹਾ ਵੀ ਇਸ ਟਾਈਪ ਦਾ ਬਣਾ ਕੇ ਦੇਖਦੇ ਹਾਂ ਆਪਾਂ ਵੀ। ਮੰਮਾ ਜੀ ਕਹਿੰਦੇ ਵੀ ਚਲੋ ਕੋਈ ਨਹੀਂ, ਇਸ ਟਾਈਪ ਦਾ ਬਣਾ ਕੇ ਦੇਖ ਲੈਂਦੇ ਹਾਂ। ਫਿਰ ਆਪਾਂ ਸੈਮੀ ਸਰਕਲ ਸ਼ੇਪ ਦਾ ਬਣਾਇਆ ਸ਼ੀਸ਼ਾ, ਜੋ ਕਿ ਕਾਫੀ ਗੁੱਡ ਲੁਕਿੰਗ ਲੱਗਦਾ ਹੈ। ਤੇ ਉਸ ਦੇ ਨਾਲ ਨਾਲ ਇਸ ਦੀ ਬੈਕ ਸਾਈਡ ਤੇ ਆਪਾਂ ਥੋੜੀ ਲਾਈਟਿੰਗ ਵੀ ਕੀਤੀ ਹੈ। ਉਸ ਤੋਂ ਬਾਅਦ ਜੀ ਇੱਧਰ ਵੀ ਕੁਝ ਆਪਾਂ ਰੈਨੋਵੇਸ਼ਨ ਦਾ ਸਮਾਨ ਰੱਖਿਆ ਹੋਇਆ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਜੀ ਇੱਥੇ ਆਪਾਂ ਹੋਰ ਵੀ ਕੁਝ ਰੈਨੋਵੇਸ਼ਨ, ਤੇ ਇਹ ਅੱਜ ਮੇਰੇ ਛੋਟੇ ਹੁੰਦੇ ਦੀ ਫੋਟੋ।
ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਵੀ ਤੁਹਾਨੂੰ ਸਾਡਾ ਆਹ ਜਿਹੜੀ ਚੀਜ਼ ਅਲਮੀਰਾ ਜਿਹੜੀ ਆਪਾਂ ਬਣਾਈ ਹੈ ਤੇ ਆਹ ਤੁਹਾਨੂੰ ਕਿਵੇਂ ਦਾ ਲੱਗਾ। ਉਸ ਦੇ ਨਾਲ ਨਾਲ ਉਹ ਜਿਹੜਾ ਤੁਸੀਂ ਉੱਤੇ ਰੇਨਡੀਅਰ ਦੇਖ ਸਕਦੇ ਹੋ, ਇਹ ਕਲਰ ਚੇਂਜਿੰਗ ਵਾਲਾ ਹੈ। ਜਿੱਦਾਂ ਕਿ ਆਹ ਦੇਖੋ, ਔਰ ਆਹ ਵਾਈਟ ਹੋ ਗਿਆ। ਥ੍ਰੀ ਕਲਰਸ ਆਉਂਦੇ ਨੇ ਜੀ, ਥ੍ਰੀ ਮੋਡਸ ਨੇ। ਉਸ ਦੇ ਨਾਲ ਨਾਲ ਇੱਥੇ ਆਪਾਂ ਇੱਕ ਪਫੀ ਬਣਾਈ ਹੋਈ ਹੈ, ਮਤਲਬ ਜੇ ਕਿਸੇ ਨੇ ਕੰਫਰਟੇਬਲੀ ਬਹਿ ਕੇ ਬੰਨ੍ਹਣੀ ਹੋਏ, ਇੱਥੇ ਬਹਿ ਜਾਓ ਬਸ। ਤੇ ਮਤਲਬ ਟੇਬਲ ਟਾਈਪ ਵੀ ਆਪਾਂ ਬਣਾਇਆ ਹੋਇਆ ਹੈ ਸਟੱਡੀ ਵਗੈਰਾ ਕਰਨ ਲਈ। ਤੇ ਇੱਥੇ ਰੈਕ 'ਚ ਕੁਝ ਸਮਾਨ ਹੈ। ਇੱਥੇ ਮੰਮਾ ਜੀ ਨੇ ਡਾਈਨਿੰਗ ਸੈੱਟ ਰੱਖਿਆ ਹੋਇਆ ਹੈ। ਤੇ ਆਹ ਜਿਹੜੀ ਸਾਈਡ ਹੈ ਖਾਲੀ ਹੈ ਫਿਲਹਾਲ, ਤੇ ਕੁਝ ਨਹੀਂ ਹੈ ਵਿੱਚ। ਮੰਮਾ ਜੀ ਦਾ ਟਾਈਮ ਹੀ ਨਹੀਂ ਲੱਗਾ ਰੱਖਣ ਨੂੰ, ਉਹਨਾਂ ਦੀ ਬੁਟੀਕ ਹੈ ਤੇ ਰੱਖਾਂਗੇ ਕੋਈ ਨਹੀਂ ਇਸ ਵਿੱਚ ਵੀ ਕੁਝ, ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਇੱਧਰ ਜੀ ਆਪਾਂ ਲਗਾਇਆ ਹੋਇਆ ਸਲਾਈਡਿੰਗ ਡੋਰ, ਆਹ ਦੇਖੋ ਜੀ। ਤੇ ਇੱਧਰ ਸਾਡਾ ਸਟੋਰ ਰੂਮ ਹੈ, ਇੱਧਰ ਸਲਾਈਡਿੰਗ ਡੋਰ ਹੈ ਤੇ ਇੱਧਰ ਸਾਡਾ ਹੈ ਵਾਸ਼ਰੂਮ ਤੇ ਪਿੱਛੇ ਸਾਡਾ ਕਮਰਾ ਹੈ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੀ ਅਲਮੀਰਾ ਤੇ ਸਾਡਾ ਡਰੈਸਿੰਗ ਰੂਮ ਕਿਵੇਂ ਦਾ ਲੱਗਾ। ਪਹਿਲਾਂ ਮਤਲਬ ਸ਼ੀਸ਼ਾ ਨਾ ਥੋੜਾ ਆਪਾਂ ਛੋਟਾ ਰਖਾਉਣ ਲੱਗੇ ਸੀ, ਫਿਰ ਮੰਮਾ ਜੀ ਕਹਿੰਦੇ ਥੋੜਾ ਵੱਡਾ ਹੀ ਰਖਾਉਂਦੇ ਹਾਂ, ਠੀਕ ਰਹੂਗਾ। ਫਿਰ ਆਪਾਂ ਹੋਰ ਥੋੜਾ ਅਪਗ੍ਰੇਡ ਕੀਤਾ ਤੇ ਇਸ ਦੇ ਨੀਚੇ ਵੀ ਆਪਾਂ ਲਾਈਟਨਿੰਗ ਦਿੱਤੀ ਹੋਈ ਹੈ ਤੇ ਪੋਟਸ ਵਗੈਰਾ ਨੇ ਕੁਝ। ਤੇ ਆਹ ਚੀਜ਼ ਤੁਸੀਂ ਦੇਖੋ ਜੀ, ਇਸ ਵਿੱਚ ਮੈਂ ਪੱਗ ਪਿੰਨਾਂ ਰੱਖੀਆਂ ਹੋਈਆਂ ਨੇ। ਇਹ ਮੋਬਾਈਲ ਹੋਲਡਰ ਹੈ। ਹਾਂਜੀ, ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ ਆਂ। ਆਹ ਜਿਹੜਾ ਤੁਸੀਂ ਕੋਰਨਰ ਦੇਖ ਸਕਦੇ ਹੋ, ਇਹ ਜਦੋਂ ਮੇਰੇ ਪਾਪਾ ਜੀ ਰਿਟਾਇਰ ਆਏ ਸੀ ਆਰਮੀ ਚੋਂ, ਤੇ ਉਦੋਂ ਉਹਨਾਂ ਨੂੰ ਪ੍ਰਾਈਜ਼ਸ ਮਿਲੇ ਸੀ, ਤੇ ਸਪੈਸ਼ਲੀ ਪ੍ਰਾਈਜ਼ ਵਾਸਤੇ ਮੰਮਾ ਜੀ ਨੇ ਰੈਡੀ ਕਰਾਇਆ ਹੈ ਪ੍ਰਾਈਜ਼ ਵਗੈਰਾ ਰੱਖਣ ਲਈ। ਤੇ ਇੱਥੇ ਵੀ ਆਪਾਂ ਕੁਝ ਸਮਾਨ ਲਾਇਆ ਹੋਇਆ ਹੈ। ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦਾ, ਆਹ ਜਿਹੜੇ ਰੈਬਿਟ ਵਗੈਰਾ ਤੇ ਆਹ ਬੀਅਰ ਵਗੈਰਾ ਤੁਸੀਂ ਦੇਖ ਸਕਦੇ ਹੋ, ਇਹ ਮੰਮਾ ਜੀ ਨੇ ਆਪ ਬਣਾਏ ਨੇ। ਆਹ ਡੋਲ ਵੀ ਮੰਮਾ ਜੀ ਨੇ ਆਪ ਬਣਾਈ ਹੈ।
ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜਾ ਸਾਡਾ ਰੈਨੋਵੇਸ਼ਨ ਦਾ ਕੰਮ ਕੰਪਲੀਟ ਹੋ ਚੁੱਕਿਆ, ਤੁਹਾਨੂੰ ਕਿਵੇਂ ਦਾ ਲੱਗਾ। ਹਾਂਜੀ, ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਸਾਡੀ ਅਲਮੀਰਾ ਤੇ ਡਰੈਸਿੰਗ ਰੂਮ ਕਿਵੇਂ ਦਾ ਲੱਗਾ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।